ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਆਪਣੇ ਚੈਨਲ Ramanjit vlogs ਦੇ ਉੱਪਰ। ਤੇ ਆਸ ਹੈ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅਸੀਂ ਅੱਜ ਬੜੇ ਬਿਜ਼ੀ ਹੋ ਗਏ, ਬੜੇ ਦਿਨਾਂ ਬਾਅਦ ਵਲੌਗ ਸ਼ੂਟ ਕਰ ਰਹੇ ਹਾਂ। ਜਿਸ ਦਿਨ ਦੇ ਸਕੂਲ ਲੱਗੇ ਸੀਗੇ, ਸ਼ਡਿਊਲ ਬਿਜ਼ੀ ਹੋ ਗਿਆ ਤੇ ਮੇਰੇ ਕੋਲੋਂ ਕੋਈ ਵੀਡੀਓ ਸ਼ੂਟ ਨਹੀਂ ਹੋਈ। ਪਰ ਅੱਜ ਮੈਂ ਥੋੜ੍ਹਾ ਜਿਹਾ ਟਾਈਮ ਕੱਢਿਆ, ਮੈਂ ਕਿਹਾ ਅੱਜ ਨਾਲ ਨਾਲ ਵੀਡੀਓ ਸ਼ੂਟ ਕਰਦੇ ਹਾਂ। ਜੇ ਅੱਜ ਕੰਪਲੀਟ ਹੋ ਗਈ ਤੇ ਠੀਕ ਹੈ, ਜੇ ਨਹੀਂ ਤੇ ਕੁਛ ਅੱਜ ਦੇ ਤੇ ਕੁਛ ਕੱਲ੍ਹ ਦੇ ਕੰਮ ਕਾਰ ਰੂਟੀਨ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਹੁਣ ਹੋ ਗਿਆ ਸ਼ਾਮ ਦਾ ਟਾਈਮ 6:30 ਵਜੇ ਦਾ ਤੇ ਮੌਸਮ ਠੀਕ ਸੀਗਾ। ਹੁਣ ਮੈਂ ਬਾਹਰ ਥੋੜ੍ਹਾ ਟਹਿਲ ਰਹੀ ਵਿਹੜੇ ਦੇ ਵਿੱਚ ਤੇ ਸਬਜ਼ੀ ਦੀ ਤਿਆਰੀ ਵੀ ਨਾਲ ਨਾਲ ਕਰ ਰਹੇ ਹਾਂ। ਪਹਿਲਾਂ ਤੇ ਸੋਚਣ 'ਚ ਕਿੰਨਾ ਟਾਈਮ ਲੰਘ ਗਿਆ ਕਿ ਬਣਾਉਣਾ ਕੀ ਆ, ਫਿਰ ਹੁਣ ਡਿਸਾਈਡ ਹੋਇਆ ਕਿ ਸੋਇਆ ਚਾਂਪ ਬਣਾਉਣੀ ਆ ਤੇ ਉਹਦੀ ਮੈਂ ਥੋੜ੍ਹੀ ਬਹੁਤੀ ਪ੍ਰੈਪਰੇਸ਼ਨ ਕਰ ਆਈ ਆ, ਉਹਨੂੰ ਮਸਾਲਾ ਮਸੂਲਾ ਲਾ ਕੇ ਰੱਖ ਆਈ ਆ। ਤੇ ਹੁਣ ਮੈਂ ਕਿਹਾ ਮਾੜਾ ਜਿਹਾ ਬਾਹਰ ਦਾ ਨਜ਼ਾਰਾ ਲੈ ਲਾਂ। ਹਵਾ ਜਿਹੀ ਚੱਲ ਰਹੀ ਸੀ, ਬੱਦਲ ਬੜਾ ਚੜ੍ਹ ਕੇ ਆਇਆ ਪਰ ਛੂ ਮੰਤਰ ਹੋ ਗਿਆ ਤੇ ਹਵਾ ਚੱਲ ਰਹੀ ਆ। ਫਿਰ ਚੱਲਦੇ ਹਾਂ ਅੰਦਰ ਤੇ ਮਸਾਲਾ ਵਗੈਰਾ ਤਿਆਰ ਕਰਦੇ ਹਾਂ ਤੇ ਨਾਲੇ ਕਰਦੇ ਹਾਂ ਆਪਣੇ ਸਾਰਿਆਂ YouTube family ਨਾਲ ਗੱਲਾਂ ਬਾਤਾਂ। ਇੱਥੇ ਮੈਂ ਸੋਇਆ ਚਾਂਪ ਨੂੰ ਦਹੀਂ, ਮਸਾਲਾ, ਹਲਦੀ, ਥੋੜ੍ਹਾ ਜਿਹਾ ਲਸਣ ਅਦਰਕ ਦਾ ਪੇਸਟ ਲਗਾ ਕੇ ਤੇ ਥੋੜ੍ਹੀ ਦੇਰ ਲਈ ਢੱਕ ਦਿੱਤਾ ਸੀਗਾ। ਤੇ ਹੁਣ ਮੈਂ ਕਰਨ ਲੱਗ ਪਈ ਸਬਜ਼ੀ ਦੀ ਤਿਆਰੀ। ਬੱਚਿਆਂ ਨੇ ਖਾਣਾ ਪੀਣਾ ਸੀਗਾ, ਉਹਨਾਂ ਨੂੰ ਥੋੜ੍ਹਾ ਬਹੁਤਾ ਸਨੈਕਸ ਬਣਾ ਕੇ ਦੇ ਕੇ ਆਈ ਹਾਂ। ਤੇ ਸ਼ਾਮ ਨੂੰ ਨਾ ਇਸ ਕੁ ਵੇਲੇ 7 ਕੁ ਵਜੇ ਬਹੁਤ ਜਿੱਦ ਕਰਨ ਲੱਗ ਜਾਂਦੇ ਆ ਵੀ ਕੁਝ ਖਾਣ ਨੂੰ ਦਿਓ, ਖਾਣ ਨੂੰ ਦਿਓ। ਤੇ ਹਲਕਾ ਫੁਲਕਾ ਕਈ ਵਾਰੀ ਫਰੂਟ ਵਗੈਰਾ ਖਾ ਲੈਂਦੇ ਆ ਤੇ ਕਈ ਵਾਰੀ ਫਿਰ ਕੁਛ ਨਾ ਕੁਛ ਦੇਣਾ ਪੈਂਦਾ ਬਣਾ ਕੇ। ਹੁਣ ਉਹ ਦੇ ਕੇ ਆਈ ਸੀਗੀ ਤੇ ਨਾਲ ਮੈਂ ਕਿਹਾ ਮੈਂ ਤਿਆਰੀ ਕਰ ਲਾਂ। ਇਹਨਾਂ ਨੂੰ ਨਾ ਉਹ ਕਰਨਾ, ਮਿਕਸੀ 'ਚ ਹੀ ਕਰਨਾ। ਤੇ ਮੈਂ ਕਿਹਾ ਥੋੜ੍ਹਾ ਵੱਡਾ ਵੱਡਾ ਕਰ ਲੈਂਦੀ ਹਾਂ ਚੌਪ ਕਰਕੇ ਤੇ ਫਿਰ ਉਹਦੇ 'ਚ ਕਰ ਲਾਂਗੀ, ਮਿਕਸ ਕਰ ਲਾਂਗੀ। ਲੇਟ ਹੋ ਜਾਂਦਾ, ਸੋਚਦੀ ਤੇ ਹੈਗੀ ਆ ਕਿ ਟਾਈਮ ਨਾਲ ਕਰ ਲਾਂ, ਛੇਤੀ ਛੇਤੀ ਕਰ ਲਿਆ ਕਰਾਂ, ਪਰ ਫਿਰ ਵੀ ਚਲੋ ਕੋਈ ਨਾ, ਖਾਣੀਆਂ ਤਾਂ ਬਈ ਦੋ ਰੋਟੀਆਂ, ਥੋੜ੍ਹੀ ਅੱਗੇ ਕੀ ਥੋੜ੍ਹੀ ਪਿੱਛੇ ਕੀ, ਖਾ ਹੀ ਲਵਾਂਗੇ।
ਤੇ ਮਸਾਲਾ ਹੋ ਗਿਆ ਮੇਰਾ ਤਿਆਰ, ਕੱਟ ਲਿਆ ਮੈਂ, ਰਫਲੀ ਚੌਪ ਇਹਨੂੰ ਕੀਤਾ ਹੋਇਆ ਵਾ। ਤੇ ਕਿਚਨ 'ਚ ਵੀ ਕਰ ਸਕਦੀ ਸੀ ਖਲੋ ਕੇ, ਪਰ ਗਰਮੀ ਵੀ ਬਾਹਰ ਨਹੀਂ ਲੱਗਦੀ, ਅੰਦਰਾਂ 'ਚ ਗਰਮੀ ਹੈ ਅਜੇ, ਕਿਚਨ 'ਚ ਵੀ ਲੱਗਦੀ ਆ। ਤੇ ਮੈਂ ਕਿਹਾ ਚੱਲ ਕੋਈ ਨਾ, ਮੈਂ ਛਿੱਲ ਲਿਆ ਸੀਗਾ ਲਸਣ, ਮੰਮਾ ਛਿੱਲ ਗਏ ਸੀ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ। ਤੇ ਮੈਂ ਕਿਹਾ ਪਿਆਜ਼ ਤੇ ਟਮਾਟਰ ਤੇ ਥੋੜ੍ਹਾ ਜਿਹਾ ਅਦਰਕ ਪਾਉਂਗੀ। ਤੇ ਫਿਰ ਮੈਂ ਕਿਹਾ ਇੱਥੇ ਕੱਟ ਕੇ ਤੇ ਫਿਰ ਹੁਣ ਜਾਂਦੀ ਹਾਂ ਕਿਚਨ ਦੇ ਵਿੱਚ। ਬੱਚਿਆਂ ਨੂੰ ਬਣਾ ਕੇ ਦੇ ਆਈ ਸੀ ਜੋ ਉਹਨਾਂ ਨੇ ਥੋੜ੍ਹਾ ਬਹੁਤ ਖਾਣਾ ਸੀ, ਫਿਰ ਉਨੀ ਦੇਰ ਨੂੰ ਸਬਜ਼ੀ ਬਣ ਜਾਂਦੀ ਆ। ਅੱਜ ਬਣਾਉਣੀ ਆਪਾਂ ਸੋਇਆ ਚਾਂਪ, ਮੈਂ ਪਹਿਲਾਂ ਵੀ ਦੱਸਿਆ। ਤੇ ਰੈਸਪੀ ਉਹਦੀ ਅਜੇ ਮੈਂ ਨਾ ਪ੍ਰੋਪਰ ਰੈਸਪੀ ਤਾਂ ਸ਼ੇਅਰ ਕਰਨਾ ਚਾਹੁੰਦੀ ਹਾਂ, ਬਸ ਥੋੜ੍ਹਾ ਜਿਹਾ ਮੇਰਾ ਸੈਟਅਪ ਹੋ ਜਾਏਗਾ ਨਾ, ਫਿਰ ਮੈਂ ਹਰ ਇੱਕ ਚੀਜ਼ ਦੀ ਰੈਸਪੀ ਸ਼ੇਅਰ ਕਰਿਆ ਕਰਾਂਗੀ। ਤੇ ਅਜੇ ਜਸਟ ਮੈਂ ਉਵੇਂ ਵੈਸੇ ਦਿਖਾ ਦਿੰਦੀ, ਤਾਂ ਹੀ ਮੈਂ ਕਈ ਵਾਰੀ ਕਿਚਨ ਦਾ ਵਿਖਾਉਂਦੀ ਵੀ ਘੱਟ ਆ, ਵੀ ਸਾਰੀ YouTube family ਨੇ ਕਹਿਣਾ ਕਿ ਪ੍ਰੋਪਰ ਰੈਸਪੀ ਨਹੀਂ ਦਿੰਦੇ। ਮੇਰੇ ਕਿਚਨ 'ਚ ਥੋੜ੍ਹਾ ਜਿਹਾ ਸੈਟਅਪ ਕਰਨ ਵਾਲਾ, ਕੈਮਰਾ ਵਗੈਰਾ ਦਾ ਫਿੱਟ ਕਰਨ ਦਾ, ਥੋੜ੍ਹੀ ਲਾਈਟ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਇੱਕ ਦੋ ਵੀਡੀਓ 'ਚ ਪਹਿਲਾਂ ਦੇਖਿਆ ਹੋਏਗਾ। ਤੇ ਥੋੜ੍ਹੇ ਟਾਈਮ 'ਚ ਉਹ ਸੈਟਲ ਹੋ ਜਾਏਗੀ, ਫਿਰ ਐਂ ਪ੍ਰੋਪਰ ਸਟੈਪ ਬਾਏ ਸਟੈਪ ਮੈਂ ਹਰ ਇੱਕ ਰੈਸਪੀ ਦੀ ਜਿਹੜੀ ਵੀਡੀਓ ਵਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੀ। ਤੇ ਦੱਸਿਓ ਤੁਸੀਂ ਵੀ ਕਿ ਤੁਸੀਂ ਵੀ ਫਿਰ ਉਹ ਰੈਸਪੀ ਉਵੇਂ ਹੀ ਬਣਾਉਂਦੇ ਹੋ। ਬਸ ਇਹ ਥੋੜ੍ਹਾ ਜਿਹਾ ਟਾਈਮ ਤੇ ਫਿਰ ਆਪਾਂ ਉਸ ਤਰੀਕੇ ਨਾਲ ਹੀ ਉਹਨਾਂ ਨੂੰ ਜਿਹੜੀਆਂ ਵੀਡੀਓਜ਼ ਆ ਸ਼ੇਅਰ ਕਰਿਆ ਕਰਾਂਗੇ। ਤੇ ਆਜੋ ਹੁਣ ਬਣਾਉਂਦੇ ਹਾਂ ਅੱਜ ਸੋਇਆ ਚਾਂਪ ਗ੍ਰੇਵੀ ਵਾਲੀ। ਮੈਂ ਬਣਾਈ ਸੀ ਥੋੜ੍ਹੇ ਦਿਨ ਪਹਿਲਾਂ ਤੇ ਉਹ ਸੀਗੀ, ਉਹ ਡਰਾਈ ਵਾਲੀ ਬਣਾਈ ਸੀ, ਹਸਬੈਂਡ ਨੂੰ ਉਹੀ ਪਸੰਦ ਆ। ਬਟ ਫਿਰ ਉਹਦਾ ਵੀ ਇਹ ਹੁੰਦਾ ਹੈ ਕਿ ਉਹ ਇੱਕ ਟਾਈਮ 'ਚ ਖਤਮ ਹੋ ਜਾਂਦੀ ਆ, ਰਾਤ ਨੂੰ ਬਣਾਈਏ ਤਾਂ ਰਾਤ ਦਾ ਹੀ ਸਰਦਾ ਮਸਾਂ। ਤੇ ਫਿਰ ਥੋੜ੍ਹੀ ਗ੍ਰੇਵੀ ਵਾਲੀ ਹੋਏਗੀ ਤਾਂ ਉਹ ਸਵੇਰ ਦਾ ਵੀ ਸਰ ਜੂਗਾ ਥੋੜ੍ਹਾ ਬਹੁਤ, ਹੈ ਨਾ, ਇੱਕ ਟਾਈਮ ਦੀ ਸਬਜ਼ੀ ਦਾ ਘੱਟ ਜਾਏਗਾ। ਹੈਲੋ ਫਰੈਂਡਸ, ਮੈਗੀ ਖਾ ਲਓ, ਜੋ ਕਿ ਬਿਲਕੁਲ ਹੈਲਦੀ ਫੂਡ ਨਹੀਂ ਹੈ, ਨਹੀਂ ਖਾਣਾ ਚਾਹੀਦਾ, ਪਰ ਕਦੇ ਕਦੇ ਖਾ ਲੈਣਾ ਚਾਹੀਦਾ ਹੈ। ਇਹ ਬੱਚੇ ਕਦੇ ਕਦੇ ਖਾ ਲੈਂਦੇ ਆ। ਇੱਧਰ ਆਓ, ਹੈਲੋ ਬੋਲੋ, ਕੀ ਖਾ ਰਹੇ ਹੋ ਦੱਸੋ ਪਹਿਲਾਂ।
ਮੈਗੀ।
ਬੋਲੋ ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਿੱਦਾਂ ਬੁਲਾਈ ਦੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਇਸ ਕਰਕੇ ਨਹੀਂ ਬੁਲਾ ਰਹੀ ਕਿ ਮੈਗੀ ਦੇ ਨਾਲ ਨਾ ਹੱਥ ਖਰਾਬ ਕੀਤੇ ਹੋਏ ਆ ਤੇ ਜਿੱਦ ਕਰ ਰਹੀ ਹਾਂ ਅਸੀਂ ਕੁਝ ਖਾਣਾ ਖਾਣਾ ਹੈ। ਵੈਸੇ ਤਾਂ ਨਹੀਂ ਖਾਣੀ ਚਾਹੀਦੀ ਹੈ ਬਈ, ਮੇਰੀ ਵੀਡੀਓ ਦੇਖ ਕੇ ਕੋਈ ਇਹ ਨਾ ਕਿਉਂ ਇਹ ਫਾਸਟ ਫੂਡ ਨਹੀਂ ਖਾਣਾ ਚਾਹੀਦਾ ਬੱਚਿਆਂ ਨੂੰ, ਪਰ ਕਦੇ ਕਦੇ ਖਾ ਲੈਣਾ ਚਾਹੀਦਾ। ਜ਼ਿਆਦਾ ਨਹੀਂ ਖਾਂਦੇ, ਜਿੱਦਾਂ 15 ਦਿਨੀ ਜਾਂ ਮਹੀਨੇ ਬਾਅਦ, ਫਿਰ ਜਦੋਂ ਬੱਚੇ ਜ਼ਿਆਦਾ ਜਿੱਦ ਕਰਦੇ ਆ ਤੇ ਫਿਰ ਕਦੇ ਕਦੇ ਦੇ ਦਿੰਦੇ ਹੁੰਦੇ ਆ।
ਪਿਆਜ਼, ਟਮਾਟਰ ਵਗੈਰਾ ਥੋੜ੍ਹਾ ਰਫਲੀ ਜਿਹੇ ਚੌਪ ਕਰਕੇ ਤੇ ਇੱਥੇ ਮੈਂ ਮਿਕਸੀ ਦੇ ਵਿੱਚ ਉਹਨੂੰ ਮਿਕਸ ਕਰ ਲਿਆ ਸੀਗਾ, ਤਾਂ ਜੋ ਉਹਦਾ ਇੱਕ ਵਧੀਆ ਜਿਹਾ ਪੇਸਟ ਤਿਆਰ ਹੋ ਜੇ। ਕੁਛ ਮੈਂ ਲਸਣ ਅਦਰਕ ਦਾ ਪੇਸਟ ਜਿਹੜਾ ਰੱਖਿਆ ਸੀ ਮਸਾਲਾ ਲਗਾ ਕੇ, ਉਹਦੇ ਨੂੰ ਲਾਇਆ ਸੀ ਚਾਂਪ ਨੂੰ ਤੇ ਬਾਕੀ ਮੈਂ ਇਹਦੇ 'ਚ ਗ੍ਰਾਈਂਡ ਕਰ ਲਿਆ। ਤੇ ਇੱਧਰ ਮੈਂ ਰੱਖ ਦਿੱਤਾ ਦੇਸੀ ਤੇਲ ਗਰਮ ਹੋਣ ਵਾਸਤੇ, ਤਾਂ ਜੋ ਜਿਹੜੀ ਉਹ ਮਸਾਲਾ ਚਾਂਪ ਰੱਖੀ ਹੋਈ ਹੈ ਮਸਾਲਾ ਲਗਾ ਕੇ, ਉਹਨੂੰ ਮੈਂ ਫਰਾਈ ਕਰ ਸਕਾਂ। ਤੇ ਇਹ ਕਈ ਵਾਰੀ ਨਾ ਇੱਦਾਂ ਪ੍ਰੋਪਰ ਜਿਹੜੀ ਚਾਂਪ ਹੁੰਦੀ, ਉਹਨੂੰ ਮੈਂ ਵੈਸੇ ਵੀ ਫਰਾਈ ਕਰ ਲੈਂਦੀ ਹਾਂ, ਬਟ ਅੱਜ ਮੈਂ ਇਹਨੂੰ ਪੀਸਿਸ ਦੇ ਵਿੱਚ ਕੱਟ ਲਿਆ ਸੀਗਾ। ਤੁਹਾਡੀ ਮਰਜ਼ੀ ਆ, ਜਿਵੇਂ ਤੁਸੀਂ ਇਹਨੂੰ ਫਰਾਈ ਕਰਨਾ ਚਾਹੋ ਉਵੇਂ ਹੀ ਕਰ ਸਕਦੇ ਹੋ। ਜੇ ਪੂਰੀ ਦੀ ਪੂਰੀ ਚਾਂਪ ਨੂੰ ਉਵੇਂ ਤੁਸੀਂ ਫਰਾਈ ਕਰਨਾ, ਪਹਿਲਾਂ ਤੁਸੀਂ ਉਹਨੂੰ ਮੈਰੀਨੇਟ ਕਰ ਸਕਦੇ ਹੋ ਤੇ ਫਿਰ ਉਹਨੂੰ ਤੁਸੀਂ ਫਰਾਈ ਕਰ ਸਕਦੇ ਹੋ। ਤੇ ਜੇ ਇਵੇਂ ਪੀਸਿਸ ਦੇ ਵਿੱਚ ਕੱਟ ਕੇ ਫਰਾਈ ਕਰਨਾ ਤੇ ਤਾਂ ਵੀ ਤੁਹਾਡੀ ਮਰਜ਼ੀ ਹੈ, ਜਿੱਦਾਂ ਤੁਸੀਂ ਕੰਫਰਟੇਬਲ ਹੋ, ਤੁਸੀਂ ਉਵੇਂ ਹੀ ਇਸ ਚੀਜ਼ ਨੂੰ ਫਰਾਈ ਕਰ ਸਕਦੇ ਹੋ। ਇੱਥੇ ਫਰਾਈ ਹੋ ਗਈਆਂ ਸੀ। ਇਹ ਇੱਦਾਂ ਵੀ ਬੱਚੇ ਖਾ ਲੈਂਦੇ ਆ ਮੇਰੇ। ਮੈਂ ਥੋੜ੍ਹੇ ਜਿਹੇ ਉੱਤੇ ਨਮਕ ਲਗਾ ਕੇ ਉਹਨਾਂ ਨੂੰ ਦੇ ਦਿੱਤਾ ਸੀ ਤੇ ਬਾਕੀ ਦਾ ਮੈਂ ਤੜਕਾ ਜਿਹੜਾ ਸੀਗਾ ਉਹ ਰੈਡੀ ਕਰ ਲਿਆ। ਬਚੇ ਹੋਏ ਤੇਲ ਦੇ ਵਿੱਚ ਹੀ ਮੈਂ ਕਿਹਾ ਕਿ ਚਲੋ ਹੁਣ ਮੈਂ ਤੜਕਾ ਲਗਾ ਦਿੰਦੀ ਹਾਂ। ਜਿਹੜਾ ਮਸਾਲਾ ਬਣਾਇਆ ਸੀਗਾ ਇਹਦਾ, ਉਹਨੂੰ ਆਪਾਂ ਜਿਹਦੇ 'ਚ ਪਹਿਲਾਂ ਫਰਾਈ ਕੀਤੀ ਸੀ ਚਾਂਪ, ਉਸੇ ਹੀ ਤੇਲ ਦੇ ਵਿੱਚ ਆਪਾਂ ਕਿਹਾ ਕਿ ਚਲੋ ਹੁਣ ਤੜਕਾ ਭੁੰਨ ਲੈਂਦੇ ਹਾਂ ਇਹਦਾ। ਤੇ ਇਹ ਬਹੁਤ ਵਧੀਆ ਚਾਂਪ ਦੀ ਸਬਜ਼ੀ ਬਣੀ ਸੀ ਰਸੇ ਵਾਲੀ। ਜਦੋਂ ਥੋੜ੍ਹਾ ਭੁੱਜ ਗਿਆ ਸੀਗਾ ਪਿਆਜ਼, ਟਮਾਟਰ ਵਗੈਰਾ, ਫਿਰ ਮੈਂ ਉਹਦੇ ਵਿੱਚ ਜੋ ਆਪਾਂ ਡੇਲੀ ਰੂਟੀਨ 'ਚ ਮਸਾਲੇ ਯੂਜ਼ ਕਰਦੇ ਹਾਂ, ਉਹ ਪਾ ਦਿੱਤੇ ਸੀਗੇ ਤੇ ਗੈਸ ਜਿਹੜਾ ਉਹ ਘੱਟ ਰੱਖਿਆ ਸੀ। ਜਦੋਂ ਭੁੱਜ ਕੇ ਫਿਰ ਉਹਦੇ ਵਿੱਚ ਚਾਂਪ ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ, ਤਾਂ ਜੋ ਉਹਦੇ 'ਚ ਗ੍ਰੇਵੀ ਜਿਹੜੀ ਉਹ ਬਣ ਜੇ। ਤੇ ਇੱਧਰ ਮੈਂ ਨਾਲ ਹੀ ਸਵੇਰ ਦੇ ਨਾਸ਼ਤੇ ਦੀ ਤਿਆਰੀ ਕਰਨ ਡਈ ਸੀਗੀ। ਇਹ ਬਣਾਉਣੀ ਸੀ ਮੈਂ ਨਾਰੀਅਲ ਚਟਨੀ, ਸਵੇਰੇ ਬਣਨੀਆਂ ਸੀ ਇਡਲੀਆਂ। ਉਹਦੇ ਵਾਸਤੇ ਮੈਂ ਪੀਨਟ ਤੇ ਥੋੜ੍ਹੀ ਜਿਹੀ ਦਾਲ ਚਣਿਆਂ ਦੀ ਭੁੰਨ ਕੇ, ਨਾਰੀਅਲ ਪਾ ਕੇ ਤੇ ਥੋੜ੍ਹਾ ਜਿਹਾ ਨਮਕ ਵਗੈਰਾ ਪਾ ਕੇ, ਤੇ ਇਹ ਮੈਂ ਇੱਥੇ ਨਾਰੀਅਲ ਚਟਨੀ ਜਿਹੜੀ ਉਹ ਵੀ ਪੀਸਣ ਵਾਸਤੇ ਰੱਖ ਦਿੱਤੀ। ਨਾਰੀਅਲ ਚਟਨੀ ਬਣਾ ਰਹੀ ਸੀਗੀ ਤੇ ਕੱਪ ਮੇਰਾ ਗਿਆ ਟੂਟ, ਕਾਂਡ ਹੋ ਗਿਆ। ਬਹੁਤ ਜੁਗਾੜਮੈਂਟ ਲਾਏ ਪਰ ਨਹੀਂ ਲੱਗੇ, ਪਰ ਮੈਂ ਨਾਰੀਅਲ ਚਟਨੀ ਬਣਾ ਲਈ, ਉਹ ਮੇਰੀ ਰੈਡੀ ਹੋ ਗਈ, ਜਿੱਦਾਂ ਦੀ ਵੀ ਬਣੀ ਆ। ਫਿਰ ਮੈਂ ਸਾਡੇ ਘਰੇ ਨਾ ਉਹ ਹੈਗਾ ਡੰਡਾ ਕੁੰਡਾ ਹੁੰਦਾ ਸਾਡੇ ਇੱਧਰ ਤਾਂ ਮਾਝੇ ਵੱਲ ਉਹਨੂੰ ਡੰਡਾ ਕੁੰਡਾ ਕਹਿੰਦੇ ਆ। ਫਿਰ ਮੈਂ ਉਹਦੇ 'ਚ ਕੁੱਟ ਕੇ ਤੇ ਫਿਰ ਬਣਾਈ ਆ। ਬਈ ਫਰਮਾਇਸ਼ ਆ ਕਿ ਕੱਲ੍ਹ ਬਣਨੀ ਚਾਹੀਦੀ ਇਡਲੀ ਮਾਰਨਿੰਗ 'ਚ, ਤੇ ਹੁਣ ਉਹਦੇ ਵਾਸਤੇ ਜੁਗਾੜ ਲਾ ਕੇ ਤੇ ਮੈਂ ਨਾਰੀਅਲ ਚਟਨੀ ਦਿੱਤੀ ਬਣਾ।